ਤੁਸੀਂ ਕੋਈ ਵੀ ਪਰਫਿਊਮ ਮਿੱਤਰੋ ਜਿਹੜਾ ਪੂਰਾ ਮਹਿੰਗਾ ਆਉਂਦਾ, 50,000 ਦਾ, 60,000 ਦਾ, 70,000 ਦਾ, ਜਿਹੜੀਆਂ ਅੱਜ ਕੱਲ ਜਿਵੇਂ ਕਹਦੀਏ ਵੱਡੀਆਂ ਸੈਲੇਬ੍ਰਿਟੀਆਂ ਲਾਉਂਦੀਆਂ ਨੇ ਪਰਫਿਊਮ, ਉਹ ਤਿਆਰ ਕਰਾਉਣਾ ਤਾਂ ਜਮਾ ਵਾਜਬ ਜਿਹੇ ਰੇਟ ਦੇ ਵਿੱਚ ਬਾਈ ਨਿੰਮਾ ਤਿਆਰ ਕਰ ਦੂ। ਬਾਈ ਨਿੰਮੇ ਨੂੰ ਮਿਲਾਉਣਾ। ਨਿੰਮੇ, ਕੀ ਹਾਲ ਚਾਲ ਆ ਬਾਈ?
ਵਧੀਆ ਬਾਈ, ਚੜ੍ਹਦੀ ਕਲਾ ਜੀ।
ਜਮਾ ਸਹੀ ਕਿਹਾ ਨਾ, ਜਿਹੜੇ 70 70,000 ਵਾਲੇ ਆਉਂਦੇ ਆ ਵੀ ਉਹਦਾ ਹੱਲ ਨਿੰਮਾ ਕਰਦਾ ਇੱਥੇ 1000 1200 ਦੇ ਵਿੱਚ।
ਹਾਂਜੀ ਬਾਈ। ਆਹ ਦੇਖੋ ਬਾਈ, ਆਹ ਆ ਗਿਆ ਬਕਾਰ ਜਿਹੜਾ ਅਰਜਨ ਢਿੱਲੋਂ ਲਾਉਂਦਾ, ਇਹ 71,000 ਦਾ ਹੈ।
71,000 ਦਾ।
ਠੀਕ ਹੈ ਬਾਈ।
ਠੀਕ ਹੈ।
ਆਹ ਹੈਗਾ 34 35,000 ਦਾ ਕਰੀਡ।
ਕਰੀਡ।
ਠੀਕ ਹੈ ਜੀ। ਆਹ ਆ ਗਿਆ ਗੂਚੀ ਫਲੋਰਾ।
ਤੁਹਾਡੀ ਭੈਣ।
ਆਹ ਆ ਗਿਆ ਵਰਸਾਚੇ।
ਠੀਕ ਹੈ।
ਆਹ ਆ ਗਿਆ ਡਿਓਰ।
ਸਾਰੀ ਰੱਖੀ ਬੈਠਾ ਨਿੰਮਿਆ।
ਆਹ ਡੇਵਿਡ ਆਫ ਦਾ ਕੂਲ ਵਾਟਰ। ਠੀਕ ਹੈ।
ਠੀਕ ਹੈ।
ਆਹ ਆ ਗਿਆ 1 ਮਿਲੀਅਨ, 18,000 ਦਾ ਆਉਂਦਾ ਇਹ।
1 ਮਿਲੀਅਨ।
ਠੀਕ ਹੈ ਬਾਈ। ਇਸ ਤਰ੍ਹਾਂ ਤੁਹਾਨੂੰ ਕਿੰਨੇ ਕੁ ਦਿਖਾਈ ਜਾਈਏ, ਫਿਰ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਊਗੀ।
ਠੀਕ ਹੈ। ਜਿਵੇਂ ਕਹਿੰਦੀ ਇੱਧਰਲੇ ਪਾਸੇ ਭਰੀ ਬੈਠਾ ਕਾਊਂਟਰ ਸਾਰਾ, ਤੇ ਇਹ ਮੈਨੂੰ ਐ ਦੱਸ ਕਿੰਨੇ ਕੁ ਪੈਸਿਆਂ 'ਚ ਤਿਆਰ ਕਰ ਦਿੰਦਾ ਪੂਰਾ ਮਹਿੰਗਾ ਜਿਹੜਾ?
ਇਹ ਬਾਈ ਜਿਵੇਂ ਆਹ ਸ਼ੀਸ਼ੀ ਹੈ, ਇਹ 600 ਰੁਪਏ ਦੀ ਹੈਗੀ ਸ਼ੀਸ਼ੀ।
ਹਾਂਜੀ, ਠੀਕ ਹੈ।
ਠੀਕ ਹੈ ਬਾਈ। ਜੇ ਛੋਟੀ ਸ਼ੀਸ਼ੀ ਹੈਗੀ, ਉਹ 300 ਰੁਪਏ ਦੀ ਹੈ।
ਠੀਕ ਹੈ,
100 ਰੁਪਏ ਦਾ 1 ml ਹੈ, ਜਿਹੜਾ ਮਰਜ਼ੀ ਲੈ ਲਓ, ਜਿਹੜਾ ਮਰਜ਼ੀ ਜੀ।
ਜਿਹੜਾ ਮਰਜੀ ਲੈ ਵੀ ਮਿੱਤਰੋ, ਚਾਹੇ 71,000 ਵਾਲਾ ਚਾਹੇ ਕੋਲੀ ਵਾਲਾ ਲੈ ਲਿਓ, ਤੇ ਜਿਵੇਂ ਕਹਦੀ ਇੱਤਰ ਤਿਆਰ ਕਰ ਦੂ ਤੇ ਪਰਫਿਊਮ ਵੀ ਤਿਆਰ ਕਰ ਦਿੰਨੇ ਆਪਾਂ।
ਪਰਫਿਊਮ ਵੀਰੇ 24 ਰੁਪਏ ml ਦੇ ਹਿਸਾਬ ਨਾਲ ਜਿੰਨਾ ਮਰਜ਼ੀ ਉਹ ਕਰਾ ਲਓ
ਠੀਕ ਹੈ। ਉਹ 24 ਰੁਪਏ ਤੇ ਸੀਸੀਆਂ ਇੱਧਰਲੇ ਪਾਸੇ ਲੈਣ ਲਈ ਬੈਠਾ, ਜਿੰਨੇ ਮਰਜੀ ਸਾਈਜ਼ ਦੀ ਲੈ ਲਿਓ। ਤੇ ਐਂ ਦੱਸ ਵੀ ਇਹਦੇ 'ਚ ਵੀ ਉਹੀ ਚੀਜ਼ ਆ ਵੀ ਜਿਹੜਾ ਮਰਜੀ ਮਹਿੰਗਾ ਪਰਫਿਊਮ ਤੁਹਾਨੂੰ ਦੱਸਤਾ ਵੀ ਇਹਦੇ ਨਾਲ ਦਾ ਤਿਆਰ ਕਰ ਦੂ।
ਬਾਈ। ਚਾਹੇ ਸਾਨੂੰ ਸ਼ੀਸ਼ੀ ਲੈ ਆਇਓ ਨਾਲ, ਤੁਹਾਨੂੰ ਸੇਮ ਟੂ ਸੇਮ ਤਿਆਰ ਕਰਕੇ ਦੇ ਦਿਆਂਗੇ।
ਠੀਕ ਹੈ, ਠੀਕ ਹੈ,
ਹਾਲਾਂਕਿ ਉਹਦੀ ਲਾਸਟਿੰਗ ਸ਼ਾਮ ਤੱਕ ਰਹਿੰਦੀ ਹੈ, ਇਹਦੀ 2 ਦਿਨ ਖੁਸ਼ਬੂ ਨਹੀਂ ਜਾਊਗੀ।
ਠੀਕ ਹੈ।